ਦੀ ਗੱਲ ਕਰ ਰਹੇ ਆ ਅਸੀਂ ਅਸੀਂ ਮਗਰੋਂ ਮਗਰ ਮਗਰੋਂ ਮਗਰ ਮਗਰੋਂ ਮਗਰੋਂ ਬੱਤੀ ਤੇ ਆਵਾਂਗੇ ਆਵਾਂਗੇ ਮਗਰੋਂ ਬੱਤੀ ਤੇ।
ਯਾਰ ਤੁਸੀਂ ਬੱਤੀ ਦੀ ਕੋਈ ਕੀਮਤ ਨਹੀਂ ਆ। ਐਮਐਸਪੀ ਤਾਂ ਆਊਗੀ ਜੇ ਬੱਤੀ ਆਊਗੀ ਤਾਂ ਖੇਤ ਹੋਊਗਾ। ਹਾਂ, ਨਹੀਂ, ਪਹਿਲਾਂ ਪਹਿਲਾਂ ਬੱਤੀ ਤੇ ਆਓ, ਪਹਿਲਾਂ ਬੱਤੀ ਤੇ ਆਓ।
ਨਾ ਨਾ, ਤੁਸੀਂ ਤੁਸੀਂ ਇੱਥੇ ਬਿਜਲੀ ਮੰਤਰੀ ਤੌਰ ਤੇ ਆਏ ਜੇ, ਤੁਸੀਂ ਬਿਜਲੀ ਨਾ ਮੈਂ ਕਹਿੰਦਾ ਵੇਖੋ, ਮੈਂ ਕਹਿੰਦਾ ਜੀ ਅਸੀਂ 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 ਕਹਿੰਦੇ ਆ, ਵੇਖੋ ਭਾਜੀ ਸਾਹਿਬ, ਭਾਜੀ ਸਾਹਿਬ, ਜਿੱਥੋਂ ਤੱਕ ਭੱਜੋਗੇ ਉੱਥੋਂ ਤੱਕ ਹੀ ਭੱਜਾਂਗੇ।
ਚਲੋ ਰਹਿਣ। ਯਾਰ ਮੈਂ ਬਿਜਲੀ ਮੰਤਰੀ ਆ, ਤੁਸੀਂ ਪਹਿਲਾਂ ਮੈਨੂੰ ਦੱਸੋ ਬਿਜਲੀ ਆਉਂਦੀ ਕਿ ਨਹੀਂ? ਉਹ ਇੱਕ ਨਾਰਾ ਤੇ ਲਾ ਦਿਓ ਬਿਜਲੀ ਆਉਂਦੀ ਆ। ਇੱਕ ਨਾਰਾ ਤੇ ਲਾ ਦਿਓ ਬਿਜਲੀ ਆਉਂਦੀ ਆ।
ਈਟੀਓ ਸਾਹਿਬ, ਭੱਜੋ, ਸਾਰੇ ਸਵਾਲਾਂ ਤੋਂ ਭੱਜਣਾ।
ਲੋਕ ਸਭਾ ਚੋਣਾਂ ਨੂੰ ਲੈ ਕੇ ਲੀਡਰਾਂ ਵੱਲੋਂ ਪਿੰਡਾਂ ਦੇ ਦੌਰੇ ਕੀਤੇ ਜਾ ਰਹੇ ਨੇ। ਇਸ ਦੇ ਨਾਲ ਹੀ ਪਿੰਡਾਂ ਦੇ ਵਿੱਚ ਕਿਸਾਨਾਂ ਦੇ ਵੱਲੋਂ ਲੀਡਰਾਂ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ। ਤਾਂ ਤਸਵੀਰਾਂ ਸਾਹਮਣੇ ਆਈਆਂ ਨੇ amritsar ਦੇ ਪਿੰਡ ਕੋਟ ਖਹਿਰਾ ਚੋਂ, ਜਿੱਥੇ ਮੰਤਰੀ ਹਰਭਜਨ ਸਿੰਘ ਈਟੀਓ ਹੋਰਾਂ ਨੂੰ ਕਿਸਾਨਾਂ ਨੇ ਘੇਰਾ ਪਾ ਲਿਆ ਤੇ ਫਿਰ ਚੱਲਦੇ ਕੈਮਰੇ ਅੱਗੇ ਕਿਸਾਨਾਂ ਨੇ ਦੇਖੋ ਕਿਵੇਂ ਮੰਤਰੀ ਸਾਹਿਬ ਦੀ ਤਸੱਲੀ ਕਰਵਾਈ ਤੇ ਮੁਰਦਾਬਾਦ ਦੇ ਨਾਅਰੇ ਵੀ ਲਗਾ ਦਿੱਤੇ, ਜਿਸ ਨੂੰ ਦੇਖਦੇ ਹੋਏ ਮੰਤਰੀ ਸਾਹਿਬ ਮੌਕੇ ਤੋਂ ਅੱਡੀਆਂ ਨੂੰ ਥੁੱਕ ਲਗਾ ਕੇ ਭੱਜਦੇ ਹੋਏ ਨਜ਼ਰ ਆਏ ਨੇ।
ਆਪਣਾ ਖਾਸ ਤੌਰ ਤੇ ਕਿਸਾਨ ਅੰਦੋਲਨ ਨੂੰ ਲੈ ਕੇ
ਮੇਰੇ ਵੀ ਕੁਝ ਸਵਾਲ ਹੈਗੇ ਤੁਹਾਨੂੰ।
ਅਸੀਂ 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 ਅੱਜ ਅਸੀਂ ਆਏ ਆ, ਅਸੀਂ ਅੱਜ ਅਸੀਂ ਅੱਜ ਆਏ ਆ ਸਵਾਲ ਕਰਨ ਵਾਸਤੇ ਤੁਹਾਡੇ ਅੱਜ ਅੱਜ
ਮੇਰਾ ਇੱਕ ਸਵਾਲ ਹੈਗਾ ਤੁਹਾਨੂੰ, ਇੱਕ ਸਵਾਲ। ਕਿਉਂ ਰੁਕ ਜੀਏ? ਅਸੀਂ ਵੀ ਆਮ ਜਨਤਾ ਦੇ ਸਵਾਲ ਨਹੀਂ ਕਰ ਸਕਦੇ। ਮੇਰੀ ਗੱਲ ਸੁਣੋ, ਮੈਂ ਆਪਾਂ ਆਪਾਂ ਬੜੀ ਵਾਰੀ ਮਿਲੇ ਆ, ਤੁਹਾਡੀ ਮੈਡੀਕਲ ਦੀ ਦੁਕਾਨ ਆ, ਮੈਂ ਤੁਹਾਡੀ ਦੁਕਾਨ ਤੇ ਵੀ ਬੜੀ ਵਾਰੀ ਗਿਆ, ਬੜੀ ਵਾਰੀ ਮੈਂ ਮਿਲਿਆ ਤੁਹਾਨੂੰ।
ਬੜੀ ਵਾਰੀ ਮਿਲਿਆ, ਠੀਕ ਆ। ਉਹ ਮੈਂ ਕਹਿੰਦਾ ਜੀ ਉਹ ਠੀਕ ਆ, ਉਹ ਆਪਣੀਆਂ ਚੀਜ਼ਾਂ ਠੀਕ ਆ ਆਪਣੀ ਥਾਂ ਤੇ।
ਹਾਂ
ਇੱਥੇ ਆ ਜਨਤਾ ਦੇ ਸਵਾਲ ਆ ਭਈ ਜਿਹੜਾ ਅੰਦੋਲਨ ਆਪਣਾ ਚੱਲ ਰਿਹਾ ਉਹਦੀਆਂ ਜੋ ਮੰਗਾਂ ਆ, ਕੀ ਆਪਾਂ ਉਹਨਾਂ ਮੰਗਾਂ ਦੇ ਨਾਲ ਸਹਿਮਤ ਆ ਸਾਰੀਆਂ ਦੇ ਨਾਲ?
ਹਾਂ ਹੂੰ ਹੂੰ ਬਿਲਕੁਲ ਸਹਿਮਤ ਹਾਂ ਜੀ। ਸਾਡੇ bhagwant maan ਸਾਹਿਬ ਦੋ ਦੋ ਵਜੇ ਤੱਕ ਕੇਂਦਰ ਦੇ ਮੰਤਰੀਆਂ ਨਾਲ ਬੈਠ ਕੇ ਦੋ ਦੋ ਤਿੰਨ ਤਿੰਨ ਵਜੇ ਤੱਕ ਮੀਟਿੰਗਾਂ ਕਰਦੇ ਰਹੇ, ਕਰਦੇ ਰਹੇ, ਜਾਂਦੇ ਰਹੇ। ਕੋਈ ਮੁੱਖ ਮੰਤਰੀ ਗਿਆ।
ਸਾਨੂੰ ਸਾਡੀ ਹੂੰ ਬੱਤੀ ਕਿੰਨੀ ਆਉਂਦੀ?
ਅੱਜ ਮੈਂ ਜਿੱਥੋਂ ਦੀ ਲੰਘ ਕੇ ਆਉਣ ਡਿਆ, ਮੈਂ ਇੱਕ ਮੋਟਰ ਬੰਦ ਨਹੀਂ ਵੇਖੀ। ਸਾਰੀ ਇੰਨੀ ਬਿਜਲੀ ਸਪਲਾਈ ਆਉਣ ਡਈ ਆ ਨਾ, ਇੰਨੀ ਬਿਜਲੀ ਸਪਲਾਈ ਆਉਣ ਡਈ ਆ।
ਬਾਰਾਂ ਅਸੀਂ ਅਸੀਂ ਕਹਿੰਦੇ ਆ, ਅਸੀਂ ਵੇਖੋ ਵੇਖੋ ਮੇਰੀ ਵੇਖੋ, ਅਸੀਂ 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 ਇਹਦੇ ਤੇ ਅਸੀਂ ਇਹਦੇ ਤੇ ਅਸੀਂ ਕਹਿ ਰਹੇ ਆ ਜੀ, ਅਸੀਂ ਅਸੀਂ ਕਹਿ ਰਹੇ ਐਮਐਸਪੀ ਖਰੀਦ ਦਾ ਗਰੰਟੀ ਕਾਨੂੰਨ ਜੇ ਤੁਹਾਡੀ ਸਰਕਾਰ ਉੱਤੇ ਆਉਂਦੀ ਆ, ਹਾਂਜੀ, ਕੀ ਉਹ ਬਣਾਇਆ ਜਾਊਗਾ?
ਮੈਂ ਨਹੀਂ ਅੱਜ ਤੱਕ ਜਿੰਨੇ ਮੈਨੂੰ ਲੋਕ ਨਾ ਐ ਐ ਕਰਨ ਡਏ ਮੇਰੇ ਤੇ, ਤੁਸੀਂ ਕਿਸਾਨਾਂ ਨੂੰ ਉਹ ਕੁਝ ਦੇ ਦਿੱਤਾ ਜਿਹੜਾ। ਹਾਂ, ਵੇਖੋ ਜੀ, ਆਪਣੇ ਸਾਰੇ ਸਾਰੇ ਹੀ ਆਪਾਂ ਮਸਲੇ ਜਿਹੜੇ ਆ, ਸਾਡੀ ਲੀਡਰਸ਼ਿਪ ਜਿਹੜੀ ਆ ਸਾਰੇ ਸਾਰਿਆਂ ਦੇ ਨਿਗਾਹ ਦੇ ਵਿੱਚ ਨੇ, ਅਸੀਂ ਸਾਰੇ ਹੀ ਕਰ ਰਹੇ ਆ।
ਹਾਂ ਹੂੰ ਹੂੰ
ਦੇਖੋ ਦੇਖੋ ਮੇਰੀ ਗੱਲ ਸੁਣੋ, ਮੇਰੀ ਡਿਊਟੀ ਮਾਨ ਸਾਹਿਬ ਨੇ ਲਾਈ ਬਤੌਰ ਬਿਜਲੀ ਮੰਤਰੀ। ਤੁਸੀਂ ਮੈਨੂੰ ਇੱਕ ਗੱਲ ਦਾ, ਤੁਸੀਂ ਮੇਰੀ ਗੱਲ ਦਾ ਤੇ ਜਵਾਬ ਹੀ ਨਹੀਂ ਦਿੰਦੇ।
ਅਸੀਂ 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 ਅਸੀਂ
ਆ ਗੱਲ
ਤੁਸੀਂ
ਅਸੀਂ
ਸੁਣੋ ਨਾ, ਸਾਹਿਬ ਦੀ ਗੱਲ
ਬੱਤੀ ਆ
ਇੱਥੇ ਅਸੀਂ
ਸੁਣੋ।
ਰਹੀ ਕਿ ਨਹੀਂ ਆ ਰਹੀ ਹੈ ਦੱਸੋ ਮੈਨੂੰ।
ਅਸੀਂ ਇੱਥੇ ਅਸੀਂ ਇੱਥੇ ਤੁਹਾਡੇ ਵੇਖੋ, ਤੁਸੀਂ ਐਮਐਸ ਅਸੀਂ ਐਮਐਸਪੀ ਦੀ ਗੱਲ ਕਰ ਰਹੇ ਆ, ਅਸੀਂ ਅਸੀਂ ਮਗਰੋਂ ਮਗਰ ਮਗਰੋਂ ਮਗਰ ਮਗਰੋਂ ਮਗਰੋਂ ਬੱਤੀ ਤੇ ਆਵਾਂਗੇ ਆਵਾਂਗੇ ਮਗਰੋਂ ਬੱਤੀ ਤੇ।
ਬੱਤੀ ਆ ਰਹੀ? ਉਹ ਯਾਰ ਕੋਈ ਕਿਸੇ ਦੀ ਗੱਲ ਸੁਣ ਸੁਣ ਵੀ ਲਈਦੀ ਹੁੰਦੀ ਆ ਯਾਰ। ਤੁਸੀਂ ਬੱਤੀ ਦੀ ਕੋਈ ਕੀਮਤ ਨਹੀਂ ਆ। ਐਮਐਸਪੀ ਤਾਂ ਆਊਗੀ ਜੇ ਬੱਤੀ ਆਊਗੀ ਤਾਂ ਖੇਤ ਹੋਊਗਾ। ਹਾਂ, ਨਹੀਂ, ਪਹਿਲਾਂ ਪਹਿਲਾਂ ਬੱਤੀ ਤੇ ਆਓ, ਪਹਿਲਾਂ ਬੱਤੀ ਤੇ ਆਓ।
ਨਾ ਨਾ, ਤੁਸੀਂ ਤੁਸੀਂ ਇੱਥੇ ਬਿਜਲੀ ਮੰਤਰੀ ਤੌਰ ਤੇ ਆਏ ਜੇ, ਤੁਸੀਂ ਬਿਜਲੀ ਮੰਤਰੀ ਤੌਰ ਤੇ ਆਏ ਨਾ, ਬਿਜਲੀ ਮੰਤਰੀ ਤੌਰ ਤੇ ਆਏ ਕਿ ਜਾਂ ਐਮਪੀ ਦੀ ਕੁਰਸੀ ਵਾਸਤੇ ਵੋਟਾਂ ਵਾਸਤੇ ਆਏ?
ਚਲੋ ਰਹਿਣ ਯਾਰ, ਮੈਂ ਬਿਜਲੀ ਮੰਤਰੀ ਆ, ਬਿਜਲੀ ਮੰਤਰੀ ਆ ਮੈਂ। ਹਾਂ ਯਾਰ, ਸਾਰੇ ਭਾਰਤ ਚ ਐਮਪੀ ਦੀਆਂ ਚੋਣਾਂ ਹੋ ਰਹੀਆਂ ਨੇ।
ਮੈਂ ਬਿਲਕੁਲ ਬਿਲਕੁਲ ਇਹੀ ਚੀਜ਼ ਹੁਣ ਸਮਝਿਓ ਇਸ ਚੀਜ਼ ਨੂੰ, ਜੇ ਅਸੀਂ ਐਮਪੀ ਦੀ ਸੀਟ ਵਾਸਤੇ ਆਏ ਆ ਨਾ, ਮੈਂ ਕਹਿੰਦਾ ਵੇਖੋ, ਮੈਂ ਕਹਿੰਦਾ ਜੀ ਅਸੀਂ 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 ਕਹਿੰਦੇ ਆ, ਵੇਖੋ ਭਾਜੀ ਸਾਹਿਬ, ਭਾਜੀ ਸਾਹਿਬ, ਅਸੀਂ ਵੇਖੋ, ਅਸੀਂ ਆਮ ਆਦਮੀ ਪਾਰਟੀ ਮੁਰਦਾਬਾਦ।
ਮੈਂ ਸਾਰੀ ਗੱਲ ਸਮਝਦਾ, ਤੁਸੀਂ ਪਹਿਲਾਂ ਮੈਨੂੰ ਦੱਸੋ ਬਿਜਲੀ ਆਉਂਦੀ ਕਿ ਨਹੀਂ? ਉਹ ਇੱਕ ਨਾਰਾ ਤੇ ਲਾ ਦਿਓ ਬਿਜਲੀ ਆਉਂਦੀ ਆ। ਇੱਕ ਨਾਰਾ ਤੇ ਲਾ ਦਿਓ ਬਿਜਲੀ ਆਉਂਦੀ ਆ। bhagwant maan ਸਾਹਿਬ ਜਿੰਦਾਬਾਦ।
ਮੁਰਦਾਬਾਦ ਮੁਰਦਾਬਾਦ।
ਵੇਖੋ ਜੀ, ਹਰਭਜਨ ਸਿੰਘ ਈਟੀਓ ਕਿਸਾਨਾਂ ਦੇ ਸਵਾਲਾਂ ਤੋਂ ਭਗੌੜੇ ਹੋਏ, ਜਿਹੜੇ ਸਵਾਲਾਂ ਦੇ ਜਵਾਬ ਜਿਹੜੇ ਨਹੀਂ ਦੇ ਕੇ ਗਏ।
ਜਿੱਥੋਂ ਤੱਕ ਜਿੱਥੋਂ ਤੱਕ ਭੱਜੋਗੇ ਉੱਥੋਂ ਤੱਕ ਹੀ ਭੱਜਾਂਗੇ। ਈਟੀਓ ਸਾਹਿਬ ਭੱਜੋ, ਤੁਸੀਂ ਜਿਹੜੇ ਸਵਾਲਾਂ ਤੋਂ ਭੱਜਣਾ। ਅਜੇ ਸਵਾਲ ਕਰਿਓ ਸਰਦਾਰ ਜੀ ਸਾਹਿਬ, ਮੁਰ ਕਰੋ ਨਾਅਰੇਬਾਜ਼ੀ। ਆਮ ਆਦਮੀ ਪਾਰਟੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅੱਲਾ ਭਗੌੜੇ ਆਮ ਆਦਮੀ ਪਾਰਟੀ ਦਾ ਲੀਡਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਜਨ ਸਿੰਘ ਈਟੀਓ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦੇ ਸਵਾਲਾਂ ਦਾ ਭਗੌੜਾ ਲੀਡਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦੇ ਸਵਾਲਾਂ ਦੇ ਜਵਾਬ ਨਾ ਦੇਣ ਵਾਲੇ ਲੀਡਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਕਵਲੀ ਸੈਦੋਲੇ ਗੱਲ ਕਰੇ। ਰਸਤਾ ਖਾਲੀ ਕਰ ਦਿਓ ਜੀ, ਰਸਤਾ ਖਾਲੀ ਕਰ ਦਿਓ, ਗੱਡੀਆਂ ਛੱਡ ਦਿਓ। ਇਸ ਟਾਈਮ ਅਸੀਂ ਪਿੰਡ ਆਪਣਾ ਕੋਟ ਖਹਿਰਾ ਦੇ ਵਿੱਚ ਖੜੇ ਆ ਤੇ ਇੱਥੇ ਆਪਣੇ ਪੰਜਾਬ ਦੇ ਬਿਜਲੀ ਮੰਤਰੀ ਈਟੀਓ ਹਰਭਜਨ ਸਿੰਘ ਜਿਹੜੇ ਆ ਉਹ ਆਏ ਸੀਗੇ ਐਮਪੀ ਦੀ ਜਿਹੜੀ ਇਲੈਕਸ਼ਨ ਹੋ ਰਹੀ ਆ ਉਹਦਾ ਪ੍ਰਚਾਰ ਵਾਸਤੇ। ਤੇ ਇੱਥੇ ਸਵੇਰ ਤੋਂ ਲਗਭਗ ਅੱਠ ਵਜੇ ਤੋਂ ਕਿਸਾਨ ਇੱਥੇ ਬੈਠੇ ਡੀਕ ਰਹੇ, ਵੱਡੀ ਗਿਣਤੀ ਤੁਸੀਂ ਵੇਖ ਸਕਦੇ ਮੌਜੂਦ ਨੇ। ਤੇ ਆਉਣ ਵਾਲੇ ਆਉਣ ਵਾਸਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲ ਕਰਕੇ ਇੱਥੇ ਡੀਐਸਪੀ ਜੰਡਿਆਲਾ ਸਾਡੇ ਨਾਲ ਮੌਜੂਦ ਹੈ, ਇਸ ਟਾਈਮ ਮੌਕੇ ਤੇ ਮੌਜੂਦ ਆ। ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਤੁਹਾਡੀ ਗੱਲਬਾਤ ਕਰਵਾਵਾਂਗੇ ਤੇ ਗੱਲਬਾਤ ਹੋਊਗੀ। ਜਿਸ ਤੋਂ ਬਾਅਦ ਵਿੱਚ ਈਟੀਓ ਸਾਹਿਬ ਇੱਥੇ ਆਏ ਆ, ਆਣ ਕੇ ਦੋ ਮਿੰਟ ਖੜੇ ਆ, ਆਪਣੀ ਪਾਰਟੀ ਦਾ ਏਜੰਡਾ ਲਾਉਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਆ, ਲੋਕਾਂ ਕੋਲੋਂ ਇਹ ਅਖਵਾਉਣ ਦੀ ਕੋਸ਼ਿਸ਼ ਕੀਤੀ ਆ ਕਿ ਬੱਤੀ ਬਹੁਤ ਆ ਰਹੀ ਆ। ਅਸੀਂ ਕਿਹਾ ਬੱਤੀ ਦੇ ਸਵਾਲਾਂ ਤੇ ਆਵਾਂਗੇ, ਅਸੀਂ ਕਿਹਾ ਸੀ ਪੀਪੀਏ ਦੇ ਸਵਾਲਾਂ ਤੇ ਆਵਾਂਗੇ, ਜਿਹੜੇ ਪਾਵਰ ਪਰਚੇਜ਼ ਦਾ ਐਗਰੀਮੈਂਟ ਤੁਸੀਂ ਕਿਹਾ ਸੀ ਅਸੀਂ ਰੱਦ ਕਰਾਂਗੇ, ਪਰ ਤੁਸੀਂ ਰੱਦ ਨਹੀਂ ਕੀਤੇ। ਉਹ ਕਿਉਂ ਨਹੀਂ ਕੀਤੇ ਸਵਾਲ ਉਹ ਵੀ ਪੁੱਛਾਂਗੇ। ਪਰ ਲੋਕਾਂ ਦੇ ਵਿੱਚ ਆਪਣਾ ਏਜੰਡਾ ਲਾਉਣਾ ਚਾਹੁੰਦੇ ਸੀਗੇ ਕਿ ਸ਼ਾਇਦ ਮੈਂ ਕਹਿ ਕੇ ਪੁੱਛ ਕੇ ਵੀ ਬੱਤੀ ਆ ਰਹੀ ਆ, ਅਸੀਂ ਨਾ ਬੱਤੀ ਕਿਉਂ ਆਵੇ, ਬੱਤੀ ਆਉਂਦੀ ਹੋਵੇ ਵੀਹ ਵਾਰੀ ਆਉਂਦੀ ਹੋਵੇ, ਨਹਿਰਾਂ ਦਾ ਪਾਣੀ ਕਿਉਂ ਨਹੀਂ ਆ ਰਿਹਾ? ਅੱਜ ਸਾਨੂੰ ਜ਼ਰੂਰਤ ਹੈ ਅੱਜ ਧਰਤੀ ਹੇਠਲਾ ਪਾਣੀ ਬਚਾਉਣ ਦੀ, ਉਹਦੇ ਵਾਸਤੇ ਸੁੱਕੇ ਤਰੀਕੇ ਨਾਲ ਝੋਨਾ ਲੱਗ ਰਿਹਾ। ਅਸੀਂ ਕਹਿੰਦੇ ਬੱਤੀ ਤੁਸੀਂ ਦੇ ਕੇ ਇਸ ਟਾਈਮ ਦੇ ਉੱਤੇ ਉਹ ਕੰਮ ਕਰ ਰਹੇ ਜੇ ਜਿਹੜੇ ਤੁਸੀਂ ਖਿਲਾਫ ਆਏ ਸੀਗੇ ਕਿ ਅਸੀਂ ਪੰਜਾਬ ਦੇ ਪਾਣੀਆਂ ਦੀ ਰਾਖੀ ਕਰਾਂਗੇ। ਸੋ ਭਾਈ ਸਵਾਲਾਂ ਤੋਂ ਬਿਲਕੁਲ ਭਗੌੜੇ ਹੋਏ ਆ, ਇੱਕ ਵੀ ਸਵਾਲ ਦਾ ਜਵਾਬ ਇੱਥੇ ਈਟੀਓ ਸਾਹਿਬ ਨਹੀਂ ਦੇ ਕੇ ਗਏ। ਤੇ ਈਟੀਓ ਸਾਹਿਬ ਨੂੰ ਕਹਿਣਾ ਚਾਹੁੰਦੇ ਆ ਵੀ ਈਟੀਓ ਸਾਹਿਬ ਕਿੱਥੇ ਜਾਣਾ ਵਾ? ਇੱਥੇ ਧਰਤੀ ਤੇ ਪ੍ਰਚਾਰ ਕਰਨਾ ਵਾ, ਇੱਥੇ ਏਰੀਆ 'ਚ ਪ੍ਰਚਾਰ ਕਰਨਾ ਵਾ। ਤੁਸੀਂ ਜਿੱਥੇ ਜਾਓਗੇ, ਜਿੱਥੋਂ ਤੱਕ ਸਵਾਲਾਂ ਤੋਂ ਭੱਜੇ ਜਾਓਗੇ ਉਹ ਭੱਜਣਗੇ। ਅੱਜ ਨਾਅਰੇਬਾਜ਼ੀ ਹੋਈ ਆ, ਮੁਰਦਾਬਾਦ ਦੇ ਨਾਅਰੇ ਲੱਗਿਆ, ਕਿਉਂ ਲੱਗਿਆ? ਕਿਉਂਕਿ ਈਟੀਓ ਭਗੌੜਾ ਹੋਇਆ ਸਵਾਲਾਂ ਤੋਂ। ਇਸ ਲਈ ਕਿਉਂਕਿ ਕੱਲ ਪਰਸੋਂ ਕੁਲਦੀਪ ਧਾਲੀਵਾਲ ਸੀਗੇ, ਉਹਨਾਂ ਨੂੰ ਸਵਾਲ ਜਵਾਬ ਕੀਤੇ, ਉਹਨਾਂ ਸਾਡੇ ਨਾਲ ਵੀਹ ਮਿੰਟ ਖੜ ਕੇ ਗੱਲ ਕੀਤੀ ਸੀਗੀ, ਕਿਸੇ ਨੇ ਨਾਰਾ ਨਹੀਂ ਕੀਤਾ ਉਹਨਾਂ ਮੁਰਦਾਬਾਦ ਦਾ। ਪਰ ਜੇ ਈਟੀਓ ਦੇ ਅੱਜ ਆਮ ਆਦਮੀ ਪਾਰਟੀ ਦੇ ਜੜ੍ਹਾਂ 'ਚ ਬਹਿਣਗੇ ਈਟੀਓ ਸਾਹਿਬ, ਇਹ ਇਹਨਾਂ ਦੀ ਜਿਹੜੀ ਟੌਪ ਲੀਡਰਸ਼ਿਪ ਆ, ਇਹਨਾਂ ਦੀ ਜਿਹੜੀ ਉੱਪਰਲੇ ਬੰਨੇ ਦਿੱਲੀ ਬੈਠੇ ਆ, ਉਹਨਾਂ ਨੂੰ ਕਹਿੰਦੇ ਆ ਕਿ ਭਾਈ ਪੰਜਾਬ ਦੇ ਵਿੱਚ ਜੇ ਇੱਥੇ ਤੁਹਾਡਾ ਪੱਤਾ ਸਾਫ਼ ਹੋਊਗਾ ਤੇ ਇਹੋ ਜਿਹੇ ਲੀਡਰਾਂ ਕਰਕੇ ਹੋਊਗਾ ਕਿ ਜਿਹੜੇ ਬੰਦੇ ਲੋਕਾਂ ਦੇ ਸਵਾਲਾਂ ਦੇ ਜਵਾਬ ਦੇਣ ਨੂੰ ਤਿਆਰ ਨਹੀਂ ਹੈਗੇ। ਅਸੀਂ ਕਹਿੰਦੇ ਆ ਕਿ ਅੱਜ ਵੀ ਜਿਹੜੇ ਆ ਲੋਕਤੰਤਰ ਦੇ ਵਿੱਚ ਲੋਕਾਂ ਨੂੰ ਸਮਝ ਜਾਓ, ਲੋਕਾਂ ਦੇ ਸਵਾਲਾਂ ਦੇ ਜਵਾਬ। ਈਟੀਓ ਸਾਹਿਬ ਨੂੰ ਸਵਾਲ ਸੀਗਾ ਕਿ ਭਾਈ ਬਿਜਲੀ, ਉੱਥੇ ਬਿਜਲੀ ਦਾ ਪ੍ਰਬੰਧ ਕਿਉਂ ਨਹੀਂ ਹੈਗਾ ਮੋਰਚੇ ਦੇ ਵਿੱਚ? ਜੇ ਤੁਸੀਂ ਲੋਕਾਂ ਦੇ ਸਵਾਲਾਂ ਦੇ ਨਾਲ ਸਹਿਮਤ ਜੇ ਤੇ ਦੱਸੋ ਐਮਐਸਪੀ ਦੇ ਕੀ ਕਰੋਗੇ? ਕਹਿੰਦੇ ਐਮਐਸਪੀ ਦਾ ਕੀ ਕਰਨਾ, ਐਮਐਸਪੀ ਦਾ ਕਹਿੰਦੇ ਹੋਊਗੀ ਐਮਪੀ ਕਰੂਗੇ। ਐਮਪੀ ਵਾਸਤੇ ਹੀ ਤੁਸੀਂ ਸੀਟਾਂ ਲੈਣ ਆਏ ਜੇ, ਵੋਟਾਂ 'ਚ ਖੜਨ ਆਏ ਜੇ। ਸੋ ਇਸ ਲਈ ਭਾਈ ਇਹਨਾਂ ਦਾ ਚਾਲ ਚਰਿੱਤਰ ਚਿਹਰਾ ਸਾਰਾ ਕੁਝ ਲੋਕਾਂ ਦੇ ਸਾਹਮਣੇ ਆ। ਤੇ ਅਸੀਂ ਗਾਂਹ ਵੀ ਕਹਿੰਦੇ ਆ ਵੀ ਈਟੀਓ ਸਾਹਿਬ, ਜਦੋਂ ਤੱਕ ਤੁਸੀਂ ਖੁੱਲ੍ਹ ਕੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ, ਜਿੰਨਾ ਚਿਰ ਭਗੌੜੇ ਰਹੋਗੇ ਤੁਹਾਡੇ ਪਿੱਛੇ ਪਿੱਛੇ ਰਵਾਂਗੇ। ਇਸ ਲਈ ਇੱਕ ਵਾਰੀ ਨਾਅਰੇਬਾਜ਼ੀ ਆਏ, ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ, ਜ਼ਿੰਦਾਬਾਦ, ਕਿਸਾਨਾਂ ਮਜ਼ਦੂਰਾਂ ਦਾ ਏਕਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਸਵਾਲਾਂ ਤੋਂ ਭੱਜਣ ਵਾਲੇ ਲੀਡਰ ਮੁਰਦਾਬਾਦ।
ਇਸ ਮੌਕੇ ਕਿਸਾਨਾਂ ਨੇ ਕਿਹਾ ਕਿ ਲੀਡਰਾਂ ਦੇ ਵੱਲੋਂ ਬਿਜਲੀ ਵਾਲੀ ਗੱਲ ਕਰਕੇ ਬਾਕੀ ਮੁੱਦਿਆਂ ਤੇ ਸਵਾਲਾਂ ਨੂੰ ਅਣਗੌਲਿਆ ਕੀਤਾ ਗਿਆ ਤੇ ਮੰਤਰੀ ਸਾਹਿਬ ਸਵਾਲਾਂ ਤੋਂ ਭੱਜੇ ਨਜ਼ਰ ਆਏ ਨੇ ਤੇ ਮੌਕੇ ਤੋਂ ਇੱਥੋਂ ਰਫੂ ਚੱਕਰ ਹੋ ਗਏ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।